ਦੇਖੋ, ਸਾਡਾ ਅੰਮ੍ਰਿਤਸਰ ਬਹੁਤ ਇੱਕ ਪਵਿੱਤਰ ਧਰਤੀ ਹੈ। ਇੱਥੇ ਸ਼੍ਰੀ ਗੁਰੂ ਰਾਮਦਾਸ ਜੀ ਨੇ ਇਹ ਸ਼ਹਿਰ ਵਸਾਇਆ। ਸ਼੍ਰੀ ਦਰਬਾਰ ਸਾਹਿਬ, ਹਰਿਮੰਦਰ ਸਾਹਿਬ ਇੱਥੇ ਹੈ, ਦੁਰਗਿਆਣਾ ਮੰਦਿਰ, ਸ਼ਹੀਦਾਂ ਦੀ ਧਰਤੀ, ਜਲਿਆਂਵਾਲਾ ਬਾਗ। ਇਸ ਇਲਾਕੇ ਦੇ ਵਿੱਚ ਸਾਨੂੰ ਪਿਛਲੇ ਦਿਨਾਂ ਤੋਂ ਖਬਰ ਮਿਲ ਰਹੀ ਸੀ, ਕੁਝ ਅਸਮਾਜਿਕ ਤੱਤਵ ਜਿਹੜੇ ਕਿ ਚੱਕਲਾ ਚਲਾਉਣ ਦਾ ਕੰਮ ਕਰਦੇ ਨੇ, ਕੋਈ ਹੋਮ ਸਟੇ ਲੈ ਕੇ, ਕੋਈ ਦੋ ਚਾਰ ਛੇ ਕਮਰਿਆਂ ਨੂੰ ਹੋਮ ਸਟੇ ਬਣਾ ਕੇ ਉਹਦੇ ਵਿੱਚ ਚੱਕਲਾ ਚਲਾਉਂਦੇ ਨੇ। ਇਸ ਸੰਬੰਧ ਵਿੱਚ ਸਾਡੇ S H O C division mister Neeraj Kumar, ਉਹਨਾਂ ਨੇ ਬੜੀ ਮਿਹਨਤ ਨਾਲ ਕੰਮ ਕੀਤਾ ਤੇ ਇੱਥੇ ਪੇਠੇਵਾਲ ਬਾਜ਼ਾਰ ਦੇ ਵਿੱਚ ਇੱਕ ਦੀਪ ਹੋਮ ਸਟੇ ਨਾਂ ਦਾ ਮੋਟਲ ਟਾਈਪ ਚੱਲਦਾ ਹੈ, ਛੇ ਕਮਰਿਆਂ ਦਾ, ਤੇ ਉੱਥੇ ਰੇਡ ਕੀਤਾ ਇੰਸਪੈਕਟਰ ਸਾਹਿਬ ਨੇ ਖੁਦ। ਉੱਥੋਂ ਸਾਨੂੰ ਛੇ ਲੜਕੀਆਂ, ਦੋ ਲੜਕੇ ਜਿਹੜੇ ਕਸਟਮਰ ਸੀਗੇ ਉਹਨਾਂ ਦੇ, ਇਸ ਤੋਂ ਇਲਾਵਾ ਇੱਕ ਜਿਹੜਾ ਲੀਜ਼ ਤੇ ਲਿਆ ਸੀ ਮੋਟਲ ਤੇ ਪਲੱਸ ਉਹਨਾਂ ਦਾ ਮੈਨੇਜਰ ਇੱਕ, ਉਹਨੂੰ ਗ੍ਰਿਫਤਾਰ ਕੀਤਾ ਹੈ। ਜੋ ਇਹਨਾਂ ਦੋਸ਼ੀਆਂ ਨੂੰ ਰੰਗੇ ਹੱਥੋਂ ਗ੍ਰਿਫਤਾਰ ਕੀਤਾ ਹੈ, ਜਿੱਥੇ ਯੂਜ਼ਡ ਕੰਡੋਮਸ ਔਰ ਅਨਯੂਜ਼ਡ ਭਾਰੀ ਮਾਤਰਾ 'ਚ ਪੈਕਡ ਕੰਡੋਮਸ ਮਿਲੇ ਸਾਨੂੰ। ਕੁਝ ਪੈਸੇ ਜਿਹੜੇ ਕਸਟਮਰ ਨੂੰ ਭੁਗਤਾ ਕੇ ਇਹਨਾਂ ਨੇ, ਲੜਕੀਆਂ ਨੇ ਲਏ ਸੀਗੇ ਲਏ ਸੀਗੇ ਉਹ ਕਰੀਬ ਪੱਚੀ ਹਜ਼ਾਰ ਦੇ ਕਰੀਬ ਹੈ।